ਅ ਜਿਵੇਂ ਬਈ ਜਮਾਨਾ ਬਦਲ ਰਿਹਾ ਨਾ ਮਾ ਦੌਰ ਆ ਅੱਜਕੱਲ ਸ਼ਾਇਦ ਆਪਣੇ ਬਠਿੰਡੇ ਵੀ ਹੋ ਗਏ ਹੋਏ ਹੁਣ ਤਾਂ ਮੋਲੇ ਚੰਡੀਗੜ੍ਹ ਤੋਂ ਬਹੁਤ ਆਮ ਹੈ ਮੁੰਡੇ ਕੁੜੀਆਂ ਨਾ ਰਿਆ ਤੋਂ ਪਹਿਲਾਂ ਹੀ ਇਕੱਠੇ ਰਹਿੰਦੇ ਆ ਲਿਵਿੰਗ ਇਨ ਰਿਲੇਸ਼ਨਸ਼ਿਪ ਦੇ ਨਾਮ ਤੇ ਚੱਲਦਾ ਜਿਹੜਾ ਅੱਜਕੱਲ ਕੰਮ ਇਹਦੇ ਕਾਰਨ ਕਿਤੇ ਨਾ ਕਿਤੇ ਵਿਆਹ ਤੋਂ ਬਾਅਦ ਵਾਲੀ ਲਾਈਫ ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ ਇਸ ਚੀਜ਼ ਦਾ ਨਹੀਂ ਵੀਨ ਅਸੀਂ ਤੇ ਗਲੀ ਦੇ ਵਿੱਚ ਵੀ ਮਤਲਬ ਅਲੀ ਵੀਨ ਨਹੀਂ ਖੜ ਸਕਦੇ ਸੀਗੇ ਕਿਸੇ ਕੋਲ ਹਾਂ ਵਿਆਹ ਤੋਂ ਪਹਿਲਾਂ ਹੀ ਇਕੱਠੇ ਰਹਿੰਦੇ ਆਂ ਦੇਖੋ ਤਾਂ ਦੇਖੋ ਇਹ ਚੀਜ਼ਾਂ ਨਾ ਮੇਰੇ ਹਮਤਾ ਤਾਂ ਇਹ ਹੈ ਕਿ ਇਹ ਬਦਲਾ ਹੁੰਦਾ ਹੈ ਰੋਕ ਨਹੀਂ ਸਕਦੇ ਆਪਾਂ ਹੂੰ ਇਹ ਤਾਂ ਯੂਨੀਵਰਸਲ ਟਰੁੱਥ ਹੈ ਠੀਕ ਹੈ ਜੇ ਗੋਰਿਆਂ ਚ ਸੀ ਤਾਂ ਹੁਣ ਆਪਣੇ ਬੰਦੇ ਉੱਤੇ ਕਹਿ ਦਿੰਦੇ ਗੋਰਿਆਂ ਦਾ ਕਲਚਰ ਹੈ ਤਾਂ ਕਲਚਰ ਦੀ ਇੱਕ ਕਲੋ ਕੇ ਬਈ ਰਵਾਨਗੀ ਹੁੰਦੀ ਹੈ ਆਪਾਂ ਰੋਕ ਨਹੀਂ ਸਕਦੇ ਅੱਜ ਚੰਡੀਗੜ੍ਹ ਮੋਹਾਲੀ ਹੋ ਸਕਦਾ ਕੱਲ ਨੂੰ ਇਹਨਾਂ ਸ਼ਹਿਰਾਂ 'ਚ ਆ ਜਾਵੇ ਆਈ ਵੀ ਜਾਂਦਾ ਕਿੰਨਾ ਖੁਸ਼ ਹੋਈ ਜਾਂਦਾ ਕੋਈ ਆਪਣੇ ਬੱਚੇ ਨੂੰ ਮਾਰ ਦਿੰਦੀ ਆ ਆਸ਼ਿਕ ਦੇ ਪਿੱਛੇ ਉਹਨੂੰ ਨੱਪ ਦਿੰਦੀ 12 ਸਾਲਾਂ ਬਾਅਦ ਉਹ ਨਿਕਲਦਾ ਨਾਰਮਲੀ ਤਿੰਨ ਦਿਨ ਹੀ ਖਬਰਾਂ ਆਉਂਦੀ ਜਾਂਦਾ ਹਾਂ ਜੀ ਕੋਈ ਹੈ ਰਿਸ਼ਤਿਆਂ ਦਾ ਕਤਲ ਕਿਤੇ ਕੁਸ਼ਿਆ ਕਿਤੇ ਕੁਸ਼ਿਆ ਪਰ ਪੁਰਾਣੇ ਸਮੇਂ ਚ ਇਦਾਂ ਦੀਆਂ ਚੀਜ਼ਾਂ ਕਿੱਥੇ ਸੀ ਸਰ ਮਤਲਬ ਕਿ ਕੁੜੀਆਂ ਸਾਡੇ ਨਾਲ ਅਸੀਂ ਕਿਉਂਕਿ ਉਦੋਂ 5 6 ਸਾਲ ਦਾ ਬੱਚਾ ਐਡਮਿਸ਼ਨ ਲੈਂਦਾ ਸੀ ਪਹਿਲੀ ਚ 8ਵੀਂ 10ਵੀਂ ਚ ਜਾਂਦੇ ਜਵਾਨ ਹੋ ਜਾਈਦਾ ਸੀਗਾ ਤੇ ਮਜ਼ਾ ਆ ਲਿਆ ਕਿੱਥੇ ਬਸ ਮਤਲਬ ਕਿ ਅਸੀਂ ਤੇ ਟੀਚਰਾਂ ਨੂੰ ਵੀ ਭੈਣ ਜੀ ਭੈਣ ਜੀ ਕਰਦੇ ਹੁੰਦੇ ਸੀਗੇ ਪਿੰਡ ਚ ਬਈ ਧੀ ਭੈਣ ਨੂੰ ਜੇ ਕੋਈ ਆਉਂਦੀ ਹੈ ਤੇ ਸਾਨੂੰ ਹੀ ਸਿਖਾਇਆ ਗਿਆ ਸੀ ਜਦੋਂ ਅਸੀਂ ਜਵਾਨ ਹੋਇਆ ਬਈ ਉਹ ਤਾਂ ਡੰਡੀਆਂ ਹੁੰਦੀਆਂ ਸੀ ਸਾਡੇ ਪਈ ਕੱਚੀ ਹੁੰਦੇ ਸਨ ਪਈ ਕਹਿੰਦੇ ਜੀ ਨੋ ਆਪਾਂ ਆਪਾਂ ਇਹ ਕੱਚੀ ਹੁੰਦੇ ਸੜਕਾਂ 'ਪਾ ਸਾਡੇ ਤੇ ਰੇਤ ਬਹੁਤ ਹੁੰਦੀ ਸੀ ਪਾਇਾਂ ਤੇ ਬਿਲਕੁਲ ਤੂੰ ਤੁਰਿਆ ਨਹੀਂ ਸੀ ਜਾਂਦਾ ភੁੱਬਲ ਬਣ ਜਾਂਦੀ ਸੀ ਨੀ ភੁੱਬਲ ਬਣ ਜਾਂਦੀ ਸੀ ਮਤਲਬ ਕਿ ਗਰਮੀ 'ਚ ਤੇ ਬਿਲਕੁਲ ਪੈਰ ਸੜਦੇ ਤਾਂ ਫਿਰ ਡੰਡੀਆਂ ਹੁੰਦੀਆਂ ਸਨ ਪੈਲੀਆਂ ਤੋਂ ਲੰਘਾ ਹੁੰਦਾ ਸੀਗਾ ਪਗ ਡੰਡੀ ਜਿੰਦਾ ਸਾਨੂੰ ਇਹ ਸਿਖਾਇਆ ਗਿਆ ਸੀਗਾ ਕਿ ਜਦੋਂ ਕੁੜੀ ਆਉਂਦੀ ਆ ਕਿਉਂਕਿ ਉਹ ਤੋਂ ਰਫਾਜ਼ਤ ਵਾਸਤੇ ਜਨੌਣ ਤੋਂ ਦਾ ਵੀ ਜਿਆਦਾ ਸਾਡੇ ਇਲਾਕੇ ਚ ਬਾਹਰ ਹੀ ਸੀਗਾ ਹੂੰ ਹੂੰ ਕੱਪੜੇ ਧੋਣਾ ਖਾਲਿਆਂ ਤੇ ਜਾਣਾ ਬਾਹਰ ਅੰਦਰ ਵੀ ਜਾਣਾ ਤੇ ਉਹ ਬੰਦੇ ਵੀ ਤੇ ਬੀਬੀਆਂ ਵੀ ਇਦਾਂ ਤਾਂ ਸਾਨੂੰ ਇਹ ਸਿਕਾਇਆ ਗਿਆ ਸੀ ਕਿ ਪਗਡੰਡੀ ਇੰਨੀ ਖੁੰਦੀ ਸੀ ਡੰਡੀ ਜਿਹਨੂੰ ਬੋਲਦੇ ਸਾਡੇ ਵੀ ਜਦੋਂ ਕੋਈ ਸਾਹਮਣੇ ਜਨਾਨੀ ਜਾਂ ਬੀਬੀਆਂ ਆਉਂਦੀਆਂ ਤਾਂ ਤੁਸੀਂ ਥੱਲੇ ਦਰਜਣਾ ਦੂ ਬਿਲਕੁਲ ਉਹਨੂੰ ਥੱਲੇ ਨਾਲ ਤਾਂ ਨਾ ਪਾਵੇ ਉਹਦਾ ਕਾਰਨ ਇਹ ਸੀ ਵੀ ਉਹਦੇ ਕੋਲ ਹੋ ਸਕਦਾ ਵਜਨ ਹੋਵੇ ਬਿਲਕੁਲ ਉਹਦੇ ਕੋਲ ਹੋ ਸਕਦਾ ਹੈ ਕਿ ਰੋਟੀ ਹੋਵੇ ਕਿਤੇ ਉਹ ਥੱਲੇ ਉਤਰੇ ਤਾਂ ਪਰ ਉਹ ਇੱਕ ਸਤਕਾਰ ਦੇ ਸਤਕਾਰ ਹੋ ਗਿਆ ਸਤਕਾ ਅਸੀਂ ਫਿਰ ਉਹਨੂੰ ਦੂਜੇ ਵੇਹ ਨਾਲ ਵੀ ਲਿਆ ਕਿ ਨਹੀਂ ਵੀ ਜੇ ਖੜਨਾ ਵੀ ਤਾਂ ਨੀਵੀਂ ਪਾ ਕੇ ਕਿੰਨਾ ਕੋਈ ਲੰਬਾ ਨਾ ਚੱਲੇ ਬਿਲਕੁਲ ਬਿਲਕੁਲ ਤੋਂ ਇਸ ਚੀਜ਼ ਨੇ ਭਾਈ ਖੱਟਿਆ ਭਈ ਮੇਰੀ ਵਾਈਫ ਨੂੰ ਉਸ ਟਾਈਮ ਦੀਆਂ ਸਾਡੇ ਪਿੰਡ ਦੀਆਂ ਕੁੜੀਆਂ ਮਿਲਦੀਆਂ ਨੇ ਹੂੰ ਤੋ ਕਹਿੰਦੀ ਆ ਵੀਰਾਂ ਦੁਨੀਆ ਲਈ ਜੋ ਮਰ ਜੀ ਸੀ ਜਦੋਂ ਇਹ ਬੱਸ 'ਤੇ ਚੜ ਜਾਂਦਾ ਸੀ ਸਾਡਾ ਕੌਨਫੀਡੈਂਸ ਲੈਵਲ ਉੱਤੇ ਚੜ ਜਾਂਦਾ ਵੀ ਆ ਗਿਆ ਬਸ ਖੜਾ ਸਾਡਾ ਕਿਤੇ ਕੋਈ ਮਤਲਬ ਹੀ ਨਹੀਂ ਇਹ ਹੈ ਸਚਾਈ ਹੈ ਜੀ ਆਪਣੇ ਮਤਲਬ ਕਿ ਸਮਾਜ 'ਚ ਇਹੀ ਚੀਜ਼ਾਂ ਨੇ ਕਿ ਇਦਾਂ ਵਾਪਰਨਾ ਵੀ ਆ ਤੇ ਬਹੁਤ ਸਾਰੇ ਬੱਚੇ ਜਿਹੜੇ ਆ ਅੱਜ ਵੀ ਆ ਉਹ ਮਲਮਕੀ ਅਰੇਂਜ ਮੈਰਿਜ ਕਰਵਾ ਰਹੇ ਆ ਹੂੰ ਹੂੰ ਕਰਦੇ ਉਹਨਾਂ ਦੇ ਰਿਸ਼ਤਾ ਲੱਭਦੇ ਆ ਟੋਲਦੇ ਆ ਉਹ ਉਹਨਾਂ ਦੇ ਲੜ ਲੱਗਦੇ ਆ ਬੇਸ਼ੱਕ ਜਿੰਨਾ ਮਰਜ਼ੀ ਉਹ ਕਾਮਯਾਬ ਹੋਣ ਮੁੰਡੇ ਵੀ ਕਹਿੰਦੇ ਆ ਕਿ ਤੁਸੀਂ ਲੱਭੋ ਰਿਸ਼ਤਾ ਹਾਂਜੀ ਮਾਪੇ ਨੂੰ ਕੁੜੀਆਂ ਵੀ ਕਹਿੰਦੀਆਂ ਕੋਈ ਗੱਲ ਤੋਂ ਇਸ ਚੀਜ਼ ਨਾਲ ਚੱਲ ਨਹੀਂ ਆਣੀ ਇਹ ਤਾਂ ਹੈ ਹੀ ਆ ਸਮੇਂ ਦੇ ਹਿਸਾਬ ਨਾਲ ਮਤਲਬ ਸਾਰਾ ਕੁਝ ਹੋਣਾ ਹੀ ਹੈ ਬਸ ਸਦੀਵੀ ਸਮੇਂ ਦੀ ਬਦਲਦੀ ਧੁਰ ਵੇਖਦਾ ਹੈ ਇਸ ਸਮੇਂ ਦੀ ਧੁਰ ਹੈ ਬਿਲਕੁਲ ਬਿਲਕੁਲ ਇੱਕ ਸੋਸ਼ਲ ਮੀਡੀਆ ਦਾ ਦੌਰ ਹੈ ਭਾਈ ਅੱਜ ਕੱਲ ਆਪਾਂ ਨਾ ਵੇਖਦੇ ਆ ਮਸ਼ਹੂਰ ਹੋਣ ਲਈ ਮੁੰਡੇ ਕੁੜੀਆਂ ਕੁਛ ਕਿਸੇ ਹੱਦ ਤੱਕ ਵੀ ਚਲੇ ਜਾਂਦੇ ਆ ਆ ਰੀਲਾਂ ਤੇ ਨੱਚਣਾ ਲਾ ਲੋ ਛੋਟੇ ਕੱਪੜੇ ਪਾਉਣਾ ਆਮ ਜਈ ਹੋ ਗਿਆ ਤਕੇ ਤਕੇ ਨੂੰ ਵਿਕਦਾ ਹਿਰਦੇ ਹੁਸਨ ਰਕਾ ਨਾ ਦਾ ਹਾਈ ਬਲੌਗ ਬਣਾਉਂਦੇ ਆ ਲੋਕ ਬੜਾ ਚੱਲਦਾ ਹੈ ਉਹਦੇ ਚ ਨਾ ਮਤਲਬ ਮਸ਼ਹੂਰ ਹੋਣ ਲਈ ਬੈਡਰੂਮ ਤੱਕ ਦੀਆਂ ਵੀਡੀਓਜ਼ ਵਾਇਰਲ ਕਰਦੇ ਆ ਲੋਕ ਆਪਣੇ ਨਾਰਮਲ ਕਿ ਇੰਨਾ ਕਿਉਂ ਜ਼ਰੂਰੀ ਹੋ ਗਿਆ ਭਈ ਇਹ ਲੋਕਾਂ ਲਈ ਕਿ ਆ ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਦੀ ਇੱਕ ਇੱਕ ਅਪਡੇਟ ਲੋਕਾਂ ਨੂੰ ਦੇਣੀ ਆ ਰੋਟੀ ਖਾਣ ਤੋਂ ਲੈ ਕੇ ਕਮਾਈ ਹੈ ਜੇ कमाई है ना कमाई ਦਾ ਸਾਧਨ कमाई ਦਾ ਸਾਧਨ ਨਹੀਂ ਸਰ ਇੱਕ ਬਲੌਗਰ 2.5 ਕਰੋੜ ਰੁਪਇਆ ਕਮਾਰੇ ਤਾਂ ਬਾਈ ਚਲੋ ਜੇ ਉਹ ਤਾਂ ਉਹਦੀ ਇੱਛਾ ਕੀ ਬਖਾਰਿਆ ਹੋ ਪਰ ਉਹ ਕਮ ਉਹਨੂੰ ਲੋਕ ਵੇਖਤਾ ਰਹੇ ਹੈ ਨਾ ਵੇਖ ਤਾਂ ਫਿਰ ਉਹ ਹੀ ਉਹ 2.5 ਕਰੋੜ ਰੁਪਇਆ ਇੱਕ ਮਹੀਨੇ ਦਾ ਕਮਾਰੇਆ ਮਿਸਟਰ ਬੀਸਟ ਵੀ ਕਮਾਰੇ 85 ਕਰੋੜ ਕਮਾਰੇਆ ਬਿਲਕੁਲ ਠੀਕ ਹੈ ਨਾ ਤੋ ਕਹਿਣ ਦਾ ਮਤਲਬ ਇਹ ਹੈ ਕਿ ਉਸ ਉਹ ਕੁਝ ਹੋਰ ਦਿਖਾ ਰਿਹਾ ਹੈ ਹਾਂਜੀ 2.5 ਕਰੋੜ ਵਾਲਾ ਕਰ 2.5 ਆਜ਼ਾਦ ਡਾਲਰ ਵਾਲਾ ਕੁਝ ਹੋਰਦ ਕਰਿਆ ਸਾਰਿਆਂ ਦਾ ਆਪੋ ਆਪਣਾ ਕਿਉਂਕਿ ਦੇਖੋ ਜਿਹੜੀ ਕਿਸੇ ਦੀ ਆਜ਼ਾਦੀ ਹੈ ਉਹ ਮਾਣੇ ਪਰ ਮੇਰੇ ਖਿਆਲ ਦੇ ਨਾਲ ਬਿਲਕੁਲ ਨੈਤਿਕਤਾ ਚ ਰਹਿ ਕੇ ਤਾਂ ਆਪਣੇ ਸਮਾਜ ਦੇ ਵਿੱਚ ਸਭ ਇੱਕ ਢੰਗ ਨਾਲ ਵੀ ਕੰਟੈਂਟ ਕ੍ਰੀਏਟ ਕੀਤਾ ਜਾਂਦਾ ਹੈ। ਬਹੁਤ ਸਾਰੇ ਅਕਸਰ ਹੀ ਕਹਿੰਦੇ ਸੀ ਨਹੀਂ ਜੇ ਦਿਖਾਉਣਾ ਤੇ ਤੁਸੀਂ ਸਾਰੀ ਦਿਹਾੜੀ ਦੀ ਆਪਣੀ ਮਿਹਨਤ ਵੀ ਤਾਂ ਕਰ ਸਕਦੇ। ਵੀ ਦਿਖਾ ਸਕਦੇ। ਕਿ ਮੈਂ ਖੇਤੀਚਾਹ ਚੱਲੇ ਆ ਜੀ ਆਹ ਕਰਨਾ ਅੱਜ ਅਸੀਂ ਆ ਕਣਕ ਦਾ ਛੱਟਾ ਦੇਣ ਲੱਗੇ ਆ। ਅੱਜ ਕਣਕ ਨੂੰ ਪਹਿਲੀ ਪਾ ਪਹਿਲਾ ਪਾਣੀ ਲਾਉਣ ਲੱਗੇ ਆ। ਇਹ ਬਲੌਗਿੰਗ ਇਹ ਵੀ ਆ। ਲੋਕਾਂ ਨੂੰ ਲੱਗਦਾ ਦੇਖਦੇ ਨਹੀਂ ਨਾ ਇਹ ਲੋਕ ਲੋਕਾਂ ਦੀ ਮਨਟੇ। ਗੱਲ ਤਾਂ ਉੱਥੇ ਹੈ ਨਾ ਲੋਕ ਲੋਕ ਦੇਖਦੇ ਨਹੀਂ। ਪਰ ਲੋਕ ਦੇਖਦੇ ਆ ਕਿ ਭਈ ਇਹਦੀ ਘਰ ਦੀ ਕਿਥੋਂ ਉੱਠੀ ਆ ਕਿਹੜਾ ਨੇ ਕੀ ਪਾਇਆ। ਫਿਰ ਉਹ ਅਗਲੇ ਉਸ ਚੀਜ਼ ਤੋਂ ਕਮਾਈ ਕਰ ਰਿਹਾ ਹੈ ਕਿ ਕਿ ਸੰਸਕਾਰ ਵਾਲੇ ਵਿੱਚ ਨਹੀਂ ਕਰਦੇ ਜੀ ਇਹਦੀ ਕੰਮ ਆਪਣੇ ਤਮਨ ਨਹੀਂ ਜਾਂਦਾ ਮਤਲਬ ਆਪਣੇ ਪਿੰਡਾਂ ਚ ਆਮ ਹੀ ਹੁੰਦਾ ਸੀਗਾ ਕਿ ਜਨਨੀਆਂ ਨੂੰ ਤਾਂ ਪਰਦੇ ਚ ਹੀ ਰੱਖਿਆ ਜਾਂਦਾ ਲੋਗਿੰਗ ਕੋਈ ਮਾੜੀ ਗੱਲ ਨਹੀਂ ਹੈ ਆਪਣੇ ਘਰ ਦੇ ਵਿੱਚ ਤੁਹਾਡੇ ਰਿਸ਼ਤੇਦਾਰ ਆਏ ਤੁਸੀਂ ਗੱਲਾਂ ਕਰਦੇ ਜਿਆ ਸਾਡੇ ਵੀ ਜੀ ਪਾ ਦਿੰਦੇ ਨਹੀਂ ਜੀ ਲਿਮਟ ਹੁੰਦੀ ਹੈ ਯਾਰ ਮਤਲਬ ਕਿ ਹਾਂ ਜੀ ਮਟ ਉਹ ਕੋਈ ਵੀ ਚੀਜ਼ ਇਦਾਂ ਦੀ ਨਾ ਹੋਵੇ ਕਿ ਜਿਹਦੇ ਵਿੱਚ ਕਿਸੇ ਨੂੰ ਹੀ ਲੱਗੇ ਕਿ ਯਾਰ ਦਰਜੇ ਤੋਂ ਥੱਲੇ ਗਏ ਚਲੇ ਨੇ ਆਪ ਦਾ ਤੁਹਾਡਾ ਪੱਧਰ ਤੇ ਹੋਣਾ ਚਾਹੀਦਾ ਪਰ ਇਹ ਕਿ ਇਸ ਦੌਰ ਚ ਮੈਂ ਤੁਹਾਨੂੰ ਦੱਸਿਆ ਨਾ ਦੋਏ ਚੀਜ਼ਾਂ ਚੱਲਣਗੀਆਂ ਇਹ ਬਦਲਾਅ ਵੀ ਆਊਗਾ ਤੇ ਨਾਲ ਇੱਕ ਸੰਸਕਾਰੀ ਬੱਚਿਆਂ ਦਾ ਜਿਹੜਾ ਆਪਣਾ ਜੋ ਕਾਫਲਾ ਹੈ ਜੋ ਉਹਨਾਂ ਦਾ ਆਪਣਾ ਦਸਤੂਰ ਹੈ ਉਹ ਵੀ ਚੱਲੂਗਾ ਦੋਹੇ ਚੀਜ਼ਾਂ ਚੱਲਣਗੀਆਂ ਹਾਈ ਹੁਣ ਟਕੇ ਟਕੇ ਨੂੰ ਵਿਕਦਾ ਫਿਰਦੇ ਰੂਪਰ